ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਤਾਕੀਆਂ ਕਿਚਨ ਦੀਆਂ ਜੋ ਆਪਣੀਆਂ ਜਾਲੀਆਂ ਹੁੰਦੀਆਂ ਹਨ, ਆਪਾਂ ਉਹਨਾਂ ਨੂੰ ਕਿਵੇਂ ਸਾਫ਼ ਸੁਥਰਾ ਕਰ ਸਕਦੇ ਹਾਂ ਘਰੇ ਹੀ ਬਿਨਾਂ ਕੈਮੀਕਲ ਤੋਂ। ਸੋ ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਬਹੁਤ ਜ਼ਿਆਦਾ ਦੇਖੋ ਦਾਗ ਧੱਬੇ ਪੈ ਗਏ ਨੇ, ਜੋ ਕਿ ਆਪਾਂ ਤੋਂ ਡੇਲੀ ਤਾਂ ਸਾਫ਼ ਨਹੀਂ ਕਰ ਹੁੰਦੀਆਂ, ਪਰ ਜਦ ਵੀ ਆਪਾਂ 2-3 ਵੀਕ ਬਾਅਦ ਕਰਦੇ ਹਾਂ। ਸੋ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਕਰਦੇ ਹਾਂ, ਕੋਈ ਵੀ ਆਪਾਂ ਕੈਮੀਕਲ ਨਹੀਂ ਯੂਜ਼ ਕਰਨਾ, ਆਪਾਂ ਨੂੰ ਕਿਸੇ ਤਰ੍ਹਾਂ ਦੇ ਗਲਵਸ ਦੀ ਜ਼ਰੂਰਤ ਨਹੀਂ ਪੈਣੀ ਇਹ ਸਭ ਕਰਨ ਲਈ, ਠੀਕ ਹੈ। ਕਿ ਮੇਰੀਆਂ ਤਾਕੀਆਂ ਬਹੁਤ ਜ਼ਿਆਦਾ ਗੰਦੀਆਂ ਨੇ, ਸੇਮ ਦੇਖੋ ਇੱਧਰ ਵੀ ਬਹੁਤ ਜ਼ਿਆਦਾ ਦਾਗ ਧੱਬੇ ਪਏ ਹੋਏ ਨੇ। ਸੋ ਆਪਾਂ ਤੁਹਾਨੂੰ ਘਰੇ ਹੀ ਦੱਸਾਂਗੇ ਕਿਵੇਂ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਤਾਕੀਆਂ ਸਾਫ਼ ਕਰਾਂਗੇ। ਤਾਂ ਜ਼ਿਆਦਾ ਟਾਈਮ ਆਪਾਂ ਨਹੀਂ ਲੈਂਦੇ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ।
ਹਾਂਜੀ, ਹੁਣ ਮੈਂ ਫਰਾਈ ਪੈਨ ਦੇ ਵਿੱਚ ਪਾਣੀ ਗਰਮ ਕਰ ਲਿਆ ਹੈ, ਜੋ ਕਿ ਆਪਾਂ ਇੱਕ ਪੇਸਟ ਬਣਾਵਾਂਗੇ ਜਾਲੀਆਂ ਸਾਫ਼ ਕਰਨ ਲਈ। ਸਭ ਤੋਂ ਪਹਿਲਾਂ ਆਪਾਂ ਇੱਕ ਬਾਊਲ ਲੈ ਲੈਣਾ ਹੈ, ਉਸ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਸਰਫ ਪਾ ਲੈਣੀ ਹੈ। ਤੁਸੀਂ ਚਾਹੋ ਤਾਂ ਸਰਫ ਦਾ ਨਹੀਂ ਵੀ ਇਸਤੇਮਾਲ ਕਰ ਸਕਦੇ, ਪਰ ਮੇਰੀਆਂ ਜਾਲੀਆਂ ਬਹੁਤ ਹੀ ਜ਼ਿਆਦਾ ਗੰਦੀਆਂ ਨੇ, ਸੋ ਆਪਾਂ ਉਹਨਾਂ ਲਈ ਸਰਫ ਪਾ ਲਈ ਹੈ। ਥੋੜ੍ਹਾ ਜਿਹਾ ਆਪਾਂ ਉਸ ਦੇ ਵਿੱਚ ਵਿਨੇਗਰ ਐਡ ਕਰੂੰਗੇ, ਤੁਸੀਂ ਚਾਹੋ ਤਾਂ ਜ਼ਿਆਦਾ ਵੀ ਕਰ ਸਕਦੇ ਹੋ। ਜੇ ਤੁਹਾਡਾ ਲਾਸਟ ਵਿੱਚ ਥੁੜ ਵੀ ਜਾਂਦਾ ਹੈ, ਤੁਸੀਂ ਹੋਰ ਥੋੜ੍ਹਾ ਜਿਹਾ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਸ ਵਿੱਚ ਇੱਕ ਚਮਚ ਬੇਕਿੰਗ ਸੋਡਾ ਪਾਵਾਂਗੇ, ਜੋ ਕਿ ਆਪਣਾ ਕਲੀਨਿੰਗ ਦਾ ਕੰਮ ਕਰਦਾ ਹੈ, ਜੋ ਗੰਦੇ ਦਾਗ ਧੱਬੇ ਹੁੰਦੇ ਆ ਉਹ ਵੀ ਉਹ ਚੱਕ ਦਿੰਦਾ ਹੈ। ਸੋ ਇਸ ਤਰ੍ਹਾਂ ਆਪਣਾ ਪੇਸਟ ਬਣ ਕੇ ਤਿਆਰ ਹੋ ਗਿਆ ਹੈ। ਹੁਣ ਆਪਾਂ ਨੂੰ ਇੱਕ ਬਰੱਸ਼ ਚਾਹੀਦਾ ਹੈ, ਮਤਲਬ ਬਰੱਸ਼ ਹੋਵੇ ਕਿ ਉਸਦੇ ਜੋ ਇਹ ਵਾਲ ਜਿਹੇ ਨੇ ਉਹ ਹਾਰਡ ਹੋਣ, ਸੋਫਟ ਨਾ ਹੋਣ, ਜੋ ਕਿ ਜਾਲੀਆਂ ਦੇ ਡੀਪਲੀ ਜਾ ਕੇ ਉਹਨਾਂ ਨੂੰ ਸਾਫ਼ ਕਰ ਸਕੇ। ਇਸੇ ਤਰ੍ਹਾਂ ਦਾ ਹੀ ਕੋਸ਼ਿਸ਼ ਕਰਿਓ ਕਿ ਤੁਸੀਂ ਬਰੱਸ਼ ਲਿਓ, ਕਿਉਂਕਿ ਇਹੀ ਹੀ ਡੀਪ ਕਲੀਨਿੰਗ ਕਰ ਸਕਦਾ ਹੈ। ਮੇਰੇ ਕਿਚਨ ਦੀਆਂ ਜਾਲੀਆਂ ਤਾਂ ਬਹੁਤ ਹੀ ਜ਼ਿਆਦਾ ਖਰਾਬ ਨੇ, ਸੋ ਮੈਂ ਇਸੇ ਦਾ ਹੀ ਯੂਜ਼ ਕੀਤਾ। ਆਪਾਂ ਉਸੇ ਪੇਸਟ ਦੇ ਵਿੱਚ ਪਾਣੀ ਇਨਵੋਲਵ ਕਰ ਦਿੱਤਾ ਹੈ। ਸੋ ਬਸ ਆਪਣਾ ਜੋ ਪੇਸਟ ਹੈ, ਇੱਕ ਮਿਕਸਚਰ ਹੈ, ਬਣ ਕੇ ਤਿਆਰ ਹੋ ਗਿਆ। ਜ਼ਿਆਦਾ ਟਾਈਮ ਨਹੀਂ ਲਾਉਂਦੇ, ਆਪਾਂ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ। ਸੋ ਤੁਸੀਂ ਦੇਖ ਰਹੇ ਹੋ ਕਿ ਮੇਰੀਆਂ ਜਾਲੀਆਂ ਬਹੁਤ ਹੀ ਜ਼ਿਆਦਾ ਗੰਦੀਆਂ ਨੇ, ਸ਼ਾਇਦ ਕੈਮਰੇ ਵਿੱਚ ਤੁਹਾਨੂੰ ਨਹੀਂ ਨਜ਼ਰ ਆਉਂਦੀਆਂ, ਬਟ ਉਹ ਦੇਖੋ ਬਹੁਤ ਜ਼ਿਆਦਾ ਗੰਦੀਆਂ ਨੇ, ਕਿਉਂਕਿ ਮੇਰਾ ਸਾਰਾ ਕੁਕਿੰਗ ਦਾ ਕੰਮ ਇੱਥੇ ਹੀ ਹੁੰਦਾ ਹੈ। ਸੋ ਇਸ 'ਤੇ ਜੋ ਵੀ ਕੁੱਕ ਕਰਦੀ ਹੈ, ਨਿਸ਼ਾਨ ਨੋਰਮਲੀ ਇਸ 'ਤੇ ਪੈ ਜਾਂਦੇ ਨੇ। ਸੋ ਜਿਹੜੇ ਪਰਸਨ ਮੇਰੇ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਕਿੱਥੋਂ ਕਿੱਥੋਂ ਆਏ ਨੇ ਕਮੈਂਟ ਕਰਿਓ, ਤੁਹਾਡੀ ਕੰਟਰੀ ਕਿੱਥੇ, ਕਿੱਥੋਂ, ਕਿਸ ਥਾਂ ਤੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਪਲੀਜ਼ ਕਮੈਂਟ ਬਾਕਸ 'ਚ ਆਪਣਾ ਸ਼ਹਿਰ ਦਾ ਨਾਮ ਜ਼ਰੂਰ ਦੱਸਿਓ। ਸੋ ਆਪਣੀਆਂ ਤਾਕੀਆਂ ਦੇਖੋ ਮੈਂ ਸਾਫ਼ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋ ਤੁਸੀਂ ਬਸ ਉਸੇ ਮਿਕਸਚਰ 'ਚ ਇਸ ਬਰੱਸ਼ ਨੂੰ ਡਿਪ ਕਰ ਕਰਕੇ ਸਾਫ਼ ਕਰਨੀਆਂ ਨੇ।
ਕੋਸ਼ਿਸ਼ ਕਰਿਓ ਕਿ ਮਤਲਬ ਇਸੇ ਬ੍ਰਸ਼ ਦਾ ਹੀ, ਇੱਦਾਂ ਦੇ ਬ੍ਰਸ਼ ਦਾ ਹੀ ਯੂਜ਼ ਕਰ ਸਕੋ, ਕਿਉਂਕਿ ਇਸ 'ਤੇ ਕੋਈ ਆਪਾਂ ਸਟੀਲ ਦਾ ਸਪੰਜ ਵੀ ਯੂਜ਼ ਨਹੀਂ ਕਰ ਸਕਦੇ ਜਾਲੀਆਂ 'ਤੇ, ਆਪਾਂ ਨੋਰਮਲੀ ਇੱਕ ਬ੍ਰਸ਼ ਦਾ ਹੀ ਯੂਜ਼ ਕਰ ਸਕਦੇ ਹਾਂ। ਸੋ ਮੇਰੀਆਂ ਤਾਕੀਆਂ ਤਾਂ ਹੌਲੀ ਹੌਲੀ ਸਾਫ਼ ਹੋ ਹੀ ਰਹੀਆਂ ਨੇ। ਉਸੇ ਤਰ੍ਹਾਂ ਮੈਂ ਦੂਸਰੀ ਸਾਈਡ ਵੀ ਆਪਣੀਆਂ ਸਾਫ਼ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ। ਜੇ ਤੁਹਾਡਾ ਪੇਸਟ ਖਤਮ ਹੋ ਜਾਵੇ ਤਾਂ ਤੁਸੀਂ ਦੁਬਾਰਾ ਵੀ ਉਸਨੂੰ ਬਣਾ ਸਕਦੇ ਹੋ, ਬਣਾ ਕੇ ਤੁਸੀਂ ਲਗਾ ਸਕਦੇ ਹੋ। ਸੋ ਇਸੇ ਤਰ੍ਹਾਂ ਆਪਾਂ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਹੀ ਡੀਪਲੀ ਕਲੀਨਿੰਗ ਹੋ ਰਹੀ ਹੈ ਉਸ ਦੇ ਨਾਲ ਅਤੇ ਸਾਫ਼ ਵੀ ਹੋ ਰਹੀਆਂ ਹਨ। ਸਿਰਫ ਅਜੇ ਮੈਂ ਇਸ 'ਤੇ ਕੁਛ ਨਹੀਂ ਕੀਤਾ, ਸਿਰਫ ਮਿਕਸਚਰ ਹੀ ਤਿਆਰ ਕਰਕੇ ਬ੍ਰਸ਼ ਦੀ ਸਹਾਇਤਾ ਦੇ ਨਾਲ ਲਗਾਇਆ ਹੈ। ਤੁਸੀਂ ਇਸ ਨੂੰ ਜਦੋਂ ਇਸ ਮਤਲਬ ਆਸੇ ਪਾਸੇ ਤੁਸੀਂ ਇਸਦੇ ਕਿਸੇ ਪਾਸੇ ਵੀ ਨਿਸ਼ਾਨ ਨੇ ਕਾਲੇ ਧੱਬਿਆਂ ਦੇ, ਜਿਵੇਂ ਕਿ ਆਲੇ ਦੁਆਲੇ ਕੁੱਕ ਕਰਦੇ ਹਾਂ, ਉਹ ਨਿਸ਼ਾਨ ਡਾਰਕ ਹੋ ਜਾਂਦੇ ਨੇ, ਜੋ ਕਿ ਆਪਾਂ 2-3 ਹਫ਼ਤਿਆਂ ਬਾਅਦ ਹੀ ਆਪਾਂ ਨੂੰ ਸਫਾਈ ਕਰ ਹੁੰਦੀ ਹੈ। ਕਿ ਮਤਲਬ ਕਿ ਡੇਲੀ ਆਪਾਂ ਇੱਕ ਵਾਕਈ ਕਿਚਨ ਕਲੀਨ ਕਰ ਦਿੰਦੇ ਹਾਂ, ਬਟ ਆਪਾਂ ਵਿੰਡੋਜ਼ ਨੂੰ ਡੇਲੀ ਸਾਫ਼ ਨਹੀਂ ਕਰ ਪਾਉਂਦੇ। ਸੋ ਮੈਨੂੰ ਇਹ ਹੁੰਦਾ ਹੈ ਕਿ ਮੈਂ ਇਸਨੂੰ ਜਲਦੀ ਤੋਂ ਜਲਦੀ ਸਾਫ਼ ਕਰ ਸਕਾਂ, ਕਿਉਂਕਿ ਤੁਸੀਂ ਜੇ ਚਾਹੋ ਤਾਂ ਇੱਕ ਤੁਸੀਂ ਸਪਰੇਅ, ਜਿਵੇਂ ਕਿ ਮੈਂ ਰੱਖੀ ਹੀ ਹੋਈ ਹੈ, ਤੁਸੀਂ ਇੱਕ ਪਾਣੀ ਦੇ ਵਿੱਚ ਦਾ ਇੱਕ ਕੱਪ ਪਾਣੀ ਪਾ ਕੇ, ਸੋ ਇੱਕ ਕੱਪ ਤੁਸੀਂ ਵਿਨੇਗਰ ਦਾ ਪਾ ਲਓ, ਉਸਦੀ ਸਪਰੇਅ ਤੁਸੀਂ ਜਾਲੀਆਂ 'ਤੇ ਕਰ ਦਿਆ ਕਰੋ, ਹੈ ਨਾ। ਜਿਵੇਂ ਕਿ ਮੈਂ ਨੋਰਮਲੀ ਆਪਣੇ ਰੂਮਸ 'ਤੇ ਜਾਲੀਆਂ ਲਈ ਕਰਦੀ ਹਾਂ, ਉਸੇ ਜਾਲੀਆਂ 'ਤੇ ਆਪਾਂ ਉਹ ਸਪਰੇਅ ਕਰ ਦੇਣੀ ਹੈ। ਫਿਰ ਆਪਾਂ ਬ੍ਰਸ਼ ਨਾਲ ਜਾਂ ਫਿਰ ਕਿਸੇ ਕਾਟਨ ਦੇ ਕੱਪੜੇ ਦੇ ਨਾਲ ਉਸਨੂੰ ਸਾਫ਼ ਕਰ ਦੇਣੀ ਹੈ। ਉਸ ਨਾਲ ਵੀ ਇਹ ਬਹੁਤ ਹੈਲਪਫੁਲ ਹੁੰਦਾ ਹੈ। ਸੋ ਮੈਂ ਹੁਣ ਜੋ ਮਿਕਸਚਰ ਤੁਹਾਨੂੰ ਦਿਖਾਇਆ ਹੈ, ਇਹ ਆਪਣਾ ਇਕੱਲਾ ਬੇਕਿੰਗ ਸੋਡਾ ਹੈ। ਇਹ ਸਿਰਫ ਮੈਂ ਉਹਨਾਂ 'ਤੇ ਹੈਂਡਲਾਂ 'ਤੇ ਅਤੇ ਉਹਨਾਂ ਉਸ ਦੇ ਉੱਪਰ ਚਟਕਣੀ 'ਤੇ ਲਗਾਇਆ ਹੈ ਕਿ ਮਤਲਬ ਕਿ ਇਹ ਇਸ 'ਤੇ ਕਿਸੇ ਤਰ੍ਹਾਂ ਦੀ ਵੀ ਮੈਲ ਹੋਈ ਹੈ ਜਾਂ ਫਿਰ ਇਸ 'ਤੇ ਕਾਲਾਪਨ ਹੈ, ਉਹ ਉਤਰ ਸਕੇ। ਠੀਕ ਹੈ। ਉਸ ਤੋਂ ਬਾਅਦ ਆਪਾਂ ਫਿਰ ਮੇਰਾ ਥੋੜ੍ਹਾ ਜਿਹਾ ਥੁੜ ਗਿਆ ਹੈ, ਸੋ ਮੈਂ ਵਿਨੇਗਰ ਫਿਰ ਵਿੱਚ ਐਡ ਕਰ ਦਿੱਤਾ ਹੈ। ਸੋ ਮੇਰਾ ਵਿੱਚ ਬੇਕਿੰਗ ਸੋਡਾ ਤਾਂ ਮੇਰਾ ਹੈਗਾ ਹੀ ਸੀ। ਸੋ ਆਪਾਂ ਇਸੇ ਤਰ੍ਹਾਂ ਹੁਣ ਦੂਸਰੀ ਸਾਈਡ ਵੀ ਆਪਣੀਆਂ ਤਾਕਿਆਂ ਨੂੰ ਸਾਫ਼ ਕਰਾਂਗੇ। ਸੋ ਇਵੇਂ ਹੀ ਤੁਸੀਂ ਵੀ ਆਪਣੇ ਘਰ ਦੀਆਂ ਜਾਲੀਆਂ ਸਾਫ਼ ਕਰ ਸਕਦੇ ਹੋ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ, ਕਿਉਂਕਿ ਕੋਈ ਵੀ ਕੈਮੀਕਲ ਦੀ ਲੋੜ ਨਹੀਂ ਹੁੰਦੀ, ਵਿਨੇਗਰ ਹੀ ਇਸ ਵਿੱਚ ਇੱਕ ਕੈਮੀਕਲ ਹੈ ਅਤੇ ਤੁਸੀਂ ਧਿਆਨ ਦੇਣਾ ਹੈ ਬਿਲਕੁਲ ਹੀ ਇਹਨਾਂ ਚੀਜ਼ਾਂ 'ਤੇ।
ਵੀਡੀਓ 'ਚ ਤਾਂ ਨਜ਼ਰ ਨਹੀਂ ਆ ਰਿਹਾ, ਪਰ ਤੁਸੀਂ ਦੇਖ ਰਹੇ ਹੋ ਕਿ ਬਹੁਤ ਹੀ ਦੇਖੋ ਨਿਸ਼ਾਨ ਆਪਣੇ ਜੋ ਪਏ ਹੋਏ ਹੈ। ਆਪਾਂ ਜਦੋਂ ਕੁਛ ਵੀ ਚੀਜ਼ ਕੁੱਕ ਕਰਦੇ ਹਾਂ ਤਾਂ ਇਹਨਾਂ ਚੀਜ਼ਾਂ 'ਤੇ ਬਹੁਤ ਹੀ ਜ਼ਿਆਦਾ ਨਿਸ਼ਾਨ ਪੈ ਜਾਂਦੇ, ਕਿਉਂਕਿ ਸਾਡਾ ਗੈਸ ਬਿਲਕੁਲ ਹੀ ਇੱਥੇ ਹੈ। ਸੋ ਸਾਡੀਆਂ ਤਾਕੀਆਂ ਹੀ ਬਹੁਤ ਜ਼ਿਆਦਾ ਹੀ ਗੰਦੀਆਂ ਹੁੰਦੀਆਂ ਨੇ। ਸੋ ਮੈਂ ਤੁਹਾਨੂੰ ਇੱਕ ਵਾਰ ਨਜ਼ਦੀਕ ਕੈਮਰਾ ਮਾਰ ਕੇ ਦਿਖਾ ਦਿੱਤਾ ਹੈ ਕਿ ਕਿੰਨੀਆਂ ਜ਼ਿਆਦਾ ਗੰਦੀਆਂ ਨੇ। ਸੋ ਆਪਾਂ ਹੁਣ ਇਹਨਾਂ ਨੂੰ ਹੀ ਸਾਫ਼ ਕਰਾਂਗੇ।
ਸੋ ਫਿਰ ਤੋਂ ਮੈਂ ਆਪਣੀਆਂ ਵਿੰਡੋਜ਼ ਸਾਫ਼ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ, ਤੋਂ ਮੈਂ ਆਪਣੇ ਕੈਮਰਾ ਵੀ ਕੋਲ ਕਰ ਲਿਆ ਹੈ। ਸੋ ਆਪਾਂ ਸੇਮ ਫਿਰ ਬੇਕਿੰਗ ਸੋਡਾ ਲੈਣਾ ਹੈ। ਬੇਕਿੰਗ ਸੋਡਾ ਦੇ ਨਾਲ, ਇਕੱਲੇ ਬੇਕਿੰਗ ਸੋਡਾ ਦੇ ਨਾਲ ਆਪਾਂ ਜੋ ਇਸ ਉੱਪਰ ਨਿਸ਼ਾਨ ਪਏ ਹੋਏ ਹਨ ਉਹਨਾਂ ਨੂੰ ਰਿਮੂਵ ਕਰਨਾ ਹੈ ਹਲਕੇ ਹਲਕੇ ਹੱਥਾਂ ਦੇ ਨਾਲ। ਕੋਈ ਸਟੀਲ ਦਾ ਸਪੰਜ ਯੂਜ਼ ਨਹੀਂ ਕਰਨਾ, ਕੁਛ ਹਾਰਡ ਚੀਜ਼ ਯੂਜ਼ ਨਹੀਂ ਕਰਨੀ, ਆਪਾਂ ਸਿਰਫ ਇੱਕ ਭਾਂਡੇ ਧੋਣ ਵਾਲਾ ਸਪੰਜ ਹੀ ਯੂਜ਼ ਕਰਨਾ ਹੈ। ਤੁਸੀਂ ਇੱਕ ਵਾਰ ਯੂਜ਼ ਕਰਕੇ ਦੇਖਿਓ, ਬਹੁਤ ਹੀ ਸੌਖਾ ਜਿਹਾ ਤਰੀਕਾ ਹੈ, ਬਹੁਤੀ ਖੇਚਲ ਵੀ ਨਹੀਂ ਕਰਨੀ ਪੈਣੀ ਤੁਹਾਨੂੰ ਇਹ ਚੀਜ਼ਾਂ ਸਾਫ਼ ਕਰਨ ਲਈ।
ਵਿਨੇਗਰ ਜੋ ਹੈ ਇੱਕ ਕੈਮੀਕਲ ਦਾ ਕੰਮ ਕਰਦਾ ਹੈ, ਮਤਲਬ ਕਿ Chemical free ਹੁੰਦਾ ਹੈ, ਪਰ ਜਿਵੇਂ ਕਿ ਕਿਸੇ ਤਰ੍ਹਾਂ ਦੇ ਗਰੀਸ 'ਤੇ, ਮਤਲਬ ਕਿ ਕਿਸੇ ਕੋਈ ਗੰਦਗੀ ਦੇ ਨਿਸ਼ਾਨ ਹੋਏ, ਕੋਈ ਵੀ ਕਾਲੀ ਚੀਜ਼, ਮਤਲਬ ਕਿ ਨਿਸ਼ਾਨ ਬਹੁਤ ਹਾਰਡ ਪਏ ਹੋਣ ਜਾਂ ਫਿਰ ਹਾਰਡ ਵਾਟਰ ਸਟੇਨਸ ਹੋਣ, ਹੈ ਨਾ, ਉਹਨਾਂ ਨੂੰ ਇਹ ਰਿਮੂਵ ਕਰ ਦਿੰਦਾ ਹੈ ਬਿਲਕੁਲ ਹੀ।
ਤੁਸੀਂ ਦੇਖ ਸਕਦੇ ਹੋ ਮੇਰੇ ਤੱਕ ਕਿੰਨਾ ਕਲੀਨ।
ਮਤਲਬ ਕਿ ਤੁਸੀਂ ਟਰਾਈ ਕਰਿਆ ਕਰੋ ਕਿ ਮਤਲਬ ਕਿ ਇਹ ਇੱਕ ਆਪਣੇ ਆਪ ਵਿੱਚ ਨੈਚੁਰਲ ਕਲੀਨਿੰਗ ਹੈ, ਤੁਸੀਂ ਇਹ ਇਸ ਦੇ ਨਾਲ ਹੀ ਯੂਜ਼ ਕਰ ਸਕਦੇ ਹੋ। ਹੁਣ ਮੈਂ ਇੱਕ ਸਪੰਜ ਭਾਂਡੇ ਧੋਣ ਵਾਲਾ ਯੂਜ਼ ਕੀਤਾ ਹੈ, ਜੋ ਕਿ ਤੁਸੀਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਉਸੇ 'ਚ ਆਪਾਂ ਡਿਪ ਕਰਕੇ ਥੋੜ੍ਹਾ ਜਿਹਾ ਪਾਣੀ ਵਿੱਚੋਂ ਆਪਾਂ ਨਿਚੋੜ ਕੇ ਇਸ ਦੀ ਸਹਾਇਤਾ ਦੇ ਨਾਲ ਹੀ ਸਾਫ਼ ਕਰਨਾ ਹੈ। ਤੁਸੀਂ ਕੋਸ਼ਿਸ਼ ਕਰਿਓ ਕਿ ਜਿਵੇਂ ਕਿ ਮੈਂ ਅੰਦਰਲੀ ਸਾਈਡ ਤੋਂ ਸਾਫ਼ ਕਰ ਰਹੀ ਹਾਂ, ਸੇਮ ਤੁਸੀਂ ਬਾਹਰਲੀ ਸਾਈਡ ਤੋਂ ਵੀ ਜਾ ਕੇ ਸਾਫ਼ ਕਰਿਓ, ਕਿਉਂਕਿ ਔਨ ਕੈਮਰਾ ਮੈਂ ਨਹੀਂ ਦਿਖਾ ਰਹੀ, ਬਟ ਮੈਂ ਇਸ ਨੂੰ ਬਾਹਰੋਂ ਜਾ ਕੇ ਵੀ ਪੂਰਾ ਕਲੀਨ ਕੀਤਾ ਹੈ। ਸੋ ਇਸੇ ਤਰ੍ਹਾਂ ਬਸ ਆਪਾਂ ਸਾਫ਼ ਕਰਨਾ ਹੈ। ਹੁਣ ਆਪਾਂ ਪਾਣੀ ਦਾ ਯੂਜ਼, ਮੈਂ ਤਾਂ ਪਾਣੀ ਦਾ ਯੂਜ਼ ਕਰ ਰਹੀ ਹਾਂ, ਪਰ ਤੁਸੀਂ ਚਾਹੋ ਤਾਂ ਪਾਣੀ ਦਾ ਯੂਜ਼ ਕਰ ਸਕਦੇ ਹੋ, ਨਹੀਂ ਤਾਂ ਤੁਸੀਂ, ਮੇਰੀਆਂ ਬਹੁਤ ਗੰਦੀਆਂ ਸੀ ਇਸ ਕਰਕੇ ਮੈਂ ਪਾਣੀ ਦਾ ਯੂਜ਼ ਕੀਤਾ। ਤੁਸੀਂ ਨਹੀਂ ਵੀ ਯੂਜ਼ ਕਰਨਾ ਚਾਹੁੰਦੇ, ਤੁਸੀਂ ਬਰੱਸ਼ ਦੀ ਸਹਾਇਤਾ ਦੇ ਨਾਲ ਗਿੱਲਾ ਕੱਪੜਾ ਲੈ ਕੇ ਇਸ ਨੂੰ ਸਾਫ਼ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਵੀ ਪਾਣੀ ਹੀ ਮਾਰਨਾ ਹੈ, ਠੀਕ ਹੈ, ਕਿਉਂਕਿ ਜੇ ਤੁਸੀਂ ਵੀਕ 2 ਵੀਕ ਬਾਅਦ ਹੀ ਕਰ ਲੈਂਦੇ ਹੋ ਸਾਫ਼, ਫਿਰ ਤੁਹਾਨੂੰ ਪਾਣੀ ਦੀ ਕੋਈ ਆਵਸ਼ਕਤਾ ਨਹੀਂ ਪੈਂਦੀ। ਤੁਸੀਂ ਨੋਰਮਲੀ ਹੀ ਉਸਨੂੰ ਕੱਪੜੇ ਦੇ ਨਾਲ, ਬਰੱਸ਼ ਦੇ ਨਾਲ ਜਾਂ ਸਪਰੇਅ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀਡੀਓ ਵਿੱਚ, ਉਵੇਂ ਸਪਰੇਅ ਬਣਾ ਕੇ ਤੁਸੀਂ ਸਾਫ਼ ਕਰ ਸਕਦੇ ਹੋ ਜਾਲੀਆਂ। ਬਸ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਮੇਰੀਆਂ ਜਾਲੀਆਂ ਬਿਲਕੁਲ ਹੀ ਸਾਫ਼ ਹੋ ਰਹੀਆਂ ਨੇ, ਜਿਵੇਂ ਕਿ ਤੁਸੀਂ ਔਨ ਕੈਮਰਾ ਦੇਖ ਰਹੇ ਹੋ ਕਿ ਕਿਸੇ ਤਰ੍ਹਾਂ ਦੇ ਵੀ ਇਸ 'ਤੇ ਗੰਦਗੀ ਨਹੀਂ ਰਹੀ। ਮੈਂ ਬਿਲਕੁਲ ਹੀ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਕਰਕੇ ਦਿਖਾਇਆ ਹੈ। ਹੁਣ ਆਪਾਂ ਤਾਕਿਆਂ ਨੂੰ ਇਵੇਂ ਹੀ ਨਹੀਂ ਰਹਿਣ ਦੇਣਾ, ਆਪਾਂ ਇਸ ਨੂੰ ਸੁੱਕਣ ਦੀ ਵੇਟ ਕਰਨੀ ਹੈ, ਸੁਕਾਉਣਾ ਵੀ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਮੈਂ ਨਾਲੋਂ ਨਾਲ ਤਿੰਨੇ ਸਾਈਡ ਤੋਂ ਵਿੰਡੋਜ਼ ਨੂੰ ਬਿਲਕੁਲ ਹੀ ਕਲੀਨ ਕਰ ਲਿਆ ਹੈ। ਹੁਣ ਆਪਾਂ ਕੀ ਕਰਨਾ ਹੈ, ਇਸ ਨੂੰ ਜਾਲੀਆਂ ਨੂੰ ਦੋਨੋਂ ਸਾਈਡ ਤੋਂ ਇਹਨਾਂ 'ਚੋਂ ਪਾਣੀ ਕੱਢ ਦੇਣਾ ਹੈ ਬਾਹਰ, ਜੋ ਕਿ ਇਸਦਾ ਪਾਣੀ ਕੱਢਣ ਵਾਲਾ ਹੋਊਗਾ ਉਹ ਆਪਾਂ ਬਾਹਰ ਕੱਢ ਦੇਣਾ ਹੈ ਪਾਣੀ। ਕਿਸੇ ਤਰ੍ਹਾਂ ਦਾ ਵੀ ਅੰਦਰ ਪਾਣੀ ਨਾ ਲੱਗਾ ਰਹਿਣ ਜਾਵੇ। ਪਾਣੀ ਮੈਂ ਜੋ ਯੂਜ਼ ਕਰ ਰਹੀ ਹਾਂ ਇਸ ਤੋਂ ਇੱਥੇ ਤੱਕ ਹੀ ਨਹੀਂ ਹੁੰਦਾ। ਇਸ 'ਤੇ ਮੈਂ ਇੱਕ ਤੁਹਾਨੂੰ ਕੱਲ੍ਹ ਵੀਡੀਓ ਵਿੱਚ ਲੈ ਕੇ ਆਉਂਗੀ ਕਿ ਆਪਾਂ
ਤਾਕੀਆਂ ਨੂੰ ਕਿਵੇਂ ਚਮਕਾ ਸਕਦੇ ਹਾਂ, ਕਿਵੇਂ ਸ਼ਾਈਨ ਲਿਆ ਸਕਦੇ ਹਾਂ ਜਾਲੀਆਂ ਦੇ ਵਿੱਚ ਜੋ ਕਿ ਵਿੱਚ ਲੱਗੀਆਂ ਹੋਈਆਂ ਨੇ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਮੈਂ ਕੱਲ੍ਹ ਵਾਲੀ ਵੀਡੀਓ ਲੈ ਕੇ ਆਉਂਗੀ। ਤੋ ਆਪਾਂ ਪਰ ਉਸੇ ਟਾਈਮ ਨਹੀਂ ਕਰ ਸਕਦੇ, ਆਪਾਂ ਨੂੰ ਜਾਲੀਆਂ ਨੂੰ ਸੁੱਕਣ ਦਾ ਵੀ ਵੇਟ ਕਰਨਾ ਹੈ। ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਮੈਂ ਜਾਲੀਆਂ ਬਿਲਕੁਲ ਹੀ ਵਿੱਚ ਝਾੜ ਰਹੀ ਹਾਂ, ਤਾਂ ਮੇਰੀਆਂ ਜਾਲੀਆਂ ਸਾਫ਼ ਵੀ ਹੋ ਰਹੀਆਂ ਹਨ। ਹੁਣ ਆਪਾਂ ਇੱਕ ਕੋਈ ਵੀ ਕੱਪੜਾ ਲੈਣਾ ਹੈ, ਕਾਟਨ ਦਾ ਲੈ ਲਓ ਜਾਂ ਤੋਂ ਇੱਕ ਤੁਸੀਂ ਵੂਲਨ ਦਾ ਲੈ ਲਓ, ਜਿਸ ਤਰ੍ਹਾਂ ਦਾ ਵੀ ਤੁਹਾਡੇ ਕੋਲ ਹੈ, ਉਸ ਦੀ ਸਹਾਇਤਾ ਦੇ ਨਾਲ ਆਪਾਂ ਤਾਕਿਆਂ ਨੂੰ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰਨਾ ਹੈ। ਕਿਸੇ ਥਾਂ 'ਤੇ ਇਹ ਵੈਟ ਨਹੀਂ ਹੋਣਾ ਚਾਹੀਦਾ, ਇਸ ਨੂੰ ਵੱਧ ਤੋਂ ਵੱਧ ਹੀ ਡਰਾਈ ਰੱਖਣਾ ਹੈ ਆਪਾਂ, ਕਿਉਂਕਿ ਮਤਲਬ ਕਿ ਜਾਲੀਆਂ 'ਤੇ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਨਿਸ਼ਾਨ ਪਾਣੀ ਦਾ ਨਹੀਂ ਰਹਿਣਾ ਚਾਹੀਦਾ। ਸੋ ਅੱਜ ਦੀ ਵੀਡੀਓ ਵਿੱਚ ਮੈਂ ਇੰਨਾ ਹੀ ਲੈ ਕੇ ਆਈ ਹਾਂ। ਸੋ ਮੇਰੀ ਕੱਲ੍ਹ ਵਾਲੀ ਵੀਡੀਓ ਵਿੱਚ ਮੈਂ ਇਸ ਜਾਲੀਆਂ ਨੂੰ ਆਪਾਂ ਕਿਵੇਂ ਸ਼ਾਈਨ ਕਰ ਸਕਦੇ ਹਾਂ, ਕਿਹੜੇ ਕਿਹੜੇ ਚੀਜ਼ ਦੀ ਆਪਾਂ ਨੂੰ ਲੋੜ ਪੈਂਦੀ ਹੈ, ਮੈਂ ਉਹ ਲੈ ਕੇ ਆਉਂਗੀ ਵੀਡੀਓ। ਸੋ ਅੱਜ ਤੱਕ ਦੀ ਵੀਡੀਓ ਵਿੱਚ ਮੈਂ ਸਿਰਫ ਤੁਹਾਨੂੰ ਤਾਕੀਆਂ ਸਾਫ਼ ਕਰਨੀਆਂ ਦੱਸੀਆਂ ਸੀ। ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਜਾਲੀਆਂ ਨੂੰ ਕਿਵੇਂ ਸ਼ਾਈਨ ਲਿਆ ਸਕਦੇ ਹਾਂ ਘਰੇ ਬੈਠ ਕੇ ਹੀ, ਚਾਹੇ ਵਿੰਡੋਜ਼ ਹੋਣ, ਚਾਹੇ ਇਹ ਹੋਣ, ਚਾਹੇ ਘਰ ਦਾ ਡੋਰ ਵਾਲੀ ਜਾਲੀ ਹੋਵੇ, ਆਪਾਂ ਉਹਨਾਂ ਨੂੰ ਬਿਲਕੁਲ ਹੀ ਘਰੇ ਬੈਠ ਕੇ ਹੀ ਸ਼ਾਈਨ ਲਿਆ ਸਕਦੇ ਹਾਂ। ਸੋ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਅੱਗੇ ਪਹੁੰਚ ਸਕੇ। ਮਿਲਾਂਗੇ ਨੈਕਸਟ ਵੀਡੀਓ ਵਿੱਚ। ਧੰਨਵਾਦ।